ਉਜ਼ਬੇਕਿਸਤਾਨ ਦੇ ਵਿੱਚ ਆਪਣੇ ਨਾਲ ਧੋਖਾ ਹੋ ਗਿਆ ਸੀ ਇਹ ਚੀਜ਼ ਨੂੰ ਲੈ ਕੇ। ਇਧਰਲੇ ਪਾਸੇ ਵੀ ਚਾਰ ਮਤਲਬ ਸੀਟਾਂ ਨੇ, ਦੋ ਥੱਲੇ ਤੇ ਦੋ ਉੱਪਰ, ਤੇ ਨਾਲ ਆਹ ਕੁਛ ਇਹਨਾਂ ਨੇ ਖਾਣ ਪੀਣ ਨੂੰ ਦਿੱਤਾ, ਬਿਸਕੁਟ। ਐਂ ਲੱਗਦਾ ਜਿਵੇਂ ਆਪਾਂ ਜੈਸਲਮੇਰ ਵਾਲੇ ਪਾਸੇ ਫਿਰਦੇ ਹੁੰਦੇ ਆ। ਪੂਰਾ ਵੱਡਾ ਰੇਗਿਸਤਾਨ ਹੀ ਹੈ, ਸੁੰਨ ਸਰਾਂ ਪਈ ਆ, ਕੋਈ ਪਿੰਡ ਨਹੀਂ ਆ ਰਿਹਾ, ਕੋਈ ਖੇਤੀਬਾੜੀ ਨਹੀਂ, ਕੋਈ ਫਸਲ ਨਹੀਂ।
ਨਹੀਂ
ਨਹੀਂ ਛੋੜेंगे।
ਨਹੀਂ ਤੇਰਾ ਮੈਂ
ਹਾਂ, ਇਹ ਦੋ ਪਿੰਡ ਦੇ ਅੰਦਰ ਵੜਨ ਸਾਰੇ ਤੁਹਾਨੂੰ ਸਰਦਾਰਾਂ ਦੀਆਂ ਫੋਟੋਆਂ ਦਿਖਾ ਦਈਏ ਇੱਥੇ। ਠੀਕ ਆ, ਸਾਰਾ ਇੰਡੀਅਨ। ਓ ਸਤਿ ਸ੍ਰੀ ਅਕਾਲ ਜੀ। ਮੈਮ ਵੈਰੀ ਗੁੱਡ, ਮੈਂ ਠੀਕ ਹੂੰ, ਆਪ ਕੈਸੇ ਹੋ? ਰਿਸੈਪਸ਼ਨ ਤੇ ਕੋਈ ਨਹੀਂ ਹੈਗਾ। ਸੋ ਆ ਪਈ ਹੈ ਚਾਬੀ। Okay, so you are sleeping here? Sorry. ਹਾਂ, okay, Tehran. Okay, sleep sleep.
آب خوردی؟ از بالا.
ਬੰਦ ਬੰਦ, ਲਾਈਟ ਬੰਦ।
نخوردی؟
ਹਾਂ।
چند تا؟
ਹਾਂ।
چند تا خوردی؟ آب آب.
ਉਹ ਤੂੰ ਸੌਂ ਜਾ ਯਾਰ। Okay bye. ਪੰਜ ਵੱਜ ਕੇ ਪੈਂਤੀ ਮਿੰਟ ਹੋ ਗਏ। ਇਹ ਬਾਈ ਨੂੰ ਵੀ ਜਮਾ ਨਹੀਂ ਹਿੰਦੀ ਪੰਜਾਬੀ ਇੰਗਲਿਸ਼ ਆਉਂਦੀ ਸੀ। ਹਿੰਦੀ ਪੰਜਾਬੀ ਇੰਗਲਿਸ਼ ਮਤਲਬ ਉਰਦੂ ਜਾਂ ਇੰਗਲਿਸ਼। ਦਿਨ ਯਾਰ ਇੱਥੇ ਬਹੁਤ ਛੇਤੀ ਚੜ੍ਹ ਜਾਂਦਾ। ਸਾਢੇ ਪੰਜ ਵਜੇ ਦਾ ਟਾਈਮ ਹੋਇਆ, ਆਹ ਤਾਂ ਇੰਡੀਆ ਦਾ ਟਾਈਮ ਸੈੱਟ ਕੀਤਾ ਹੋਇਆ, ਦੋ ਘੰਟੇ ਪਿੱਛੇ ਆ, ਇੱਥੇ ਸਾਢੇ ਸੱਤ ਦਿਖਾ ਰਿਹਾ ਤੇ ਮੈਨੂੰ ਲੱਗਦਾ ਵੀ ਸਾਢੇ ਕੁ ਚਾਰ ਵਜੇ ਦਾ ਦਿਨ ਚੜ੍ਹਿਆ ਹੋਇਆ। ਕਿੱਧਰਲੇ ਪਾਸੇ ਸਟੀਅਰਿੰਗ? ਅੱਛਾ, ਵਾਹਿਗੁਰੂ ਧੰਨ ਗੁਰੂ ਨਾਨਕ। ਚਲੋ ਜੀ। ਹਾਂ ਹਾਂ, ਕੋਈ ਗੱਲ ਨਹੀਂ। ਬਾਈ ਕਹਿੰਦਾ ਵੀ ਬਾਰੀ ਧਿਆਨ ਨਾਲ ਖੋਲੀ, ਉਹਦਾ ਨਾ ਟੱਚ ਕਰਦੀ। ਚਲੋ ਜੀ। ਆ Tehran, yes. You speak English?
آه، انگلیسی ما
ਕਮਰਬੰਦ, ਕਮਰਬੰਦ।
نه نه، ما فقط راننده.
Okay okay okay. ਤੇ ਕਮਰਬੰਦ ਕਿਹਾ ਜਾਂਦਾ ਜੀ ਇਹਨੂੰ, ਬੈਲਟ ਬੈਲਟ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਆ ਜੀ ਰੇਲਵੇ ਸਟੇਸ਼ਨ। ਇੱਥੋਂ ਆਪਣੀ ਟ੍ਰੇਨ ਆ MASHHAD TO TEHRAN ਦੀ। ਨੌ ਸੌ ਕਿਲੋਮੀਟਰ ਦਾ ਸਫ਼ਰ ਆ ਤੇ ਗਿਆਰਾਂ ਘੰਟੇ ਲੱਗਣਗੇ ਜੀ। ਟ੍ਰੇਨ ਦੀ ਟਿਕਟ ਆਪਾਂ ਕੱਲ ਬੁੱਕ ਕਰਵਾ ਲਈ ਸੀ। ਇਹ ਦਸ ਲੱਖ ਨੂੰ ਇੱਕ ਮਿਲੀਅਨ ਕਿਹਾ ਜਾਂਦਾ ਇੱਥੇ ਰਿਆਲ, ਤੇ ਉਹ ਮਤਲਬ ਆਪਾਂ ਇਹਨਾਂ ਦੀ ਕਰੰਸੀ ਦੇ ਹਿਸਾਬ ਨਾਲ ਸੋਲਾਂ ਕਰੋੜ ਰੁਪਏ ਦੀ ਟਿਕਟ ਬੁੱਕ ਕਰਾਈ ਆ ਇਹਨਾਂ ਦੀ ਕਰੰਸੀ ਦੇ ਹਿਸਾਬ ਨਾਲ। ਤੇ ਵੈਸੇ ਉਹ ਬਣਿਆ ਸੀ ਸਾਰਾ ਇੱਕੀ ਡਾਲਰ, ਤੇ ਹੁਣ ਵੀ ਬਾਈ ਨੂੰ ਮੈਂ ਮੈਨੂੰ ਲੱਗਦਾ ਵੀ ਡੇਢ ਕਰੋੜ ਦੇ ਨੇੜੇ ਤੇੜੇ ਰੁਪਈਆ ਦਿੱਤਾ। ਆਪਾਂ ਸਟੇਸ਼ਨ ਤੱਕ ਜਾਣ ਦਾ ਦਿੱਤਾ, ਪੰਜ ਛੇ ਕਿਲੋਮੀਟਰ ਇੱਥੋਂ ਆਪਣਾ ਸਟੇਸ਼ਨ ਆ ਜੀ।
ਇਸ ਬਾਜ਼ਾਰ ਦੇ ਵਿੱਚ ਕੱਲ੍ਹ ਆਪਾਂ ਘੁੰਮ ਰਹੇ ਸੀ ਤੇ ਰਾਤ ਨੂੰ ਇੱਥੇ ਲੋਕ ਯਾਰ ਦੋ ਦੋ, ਢਾਈ ਢਾਈ, ਤਿੰਨ ਤਿੰਨ ਵਜੇ ਤੱਕ ਘੁੰਮਦੇ ਨੇ। ਤੇ ਸਵੇਰੇ ਤੁਸੀਂ ਦੇਖੋ ਵੀ ਦਿਨ ਹਜੇ ਚੜ੍ਹੇ ਹੀ ਆ ਤੇ ਲੋਕ ਇੱਥੇ ਫਿਰਦੇ ਨੇ, ਦੁਕਾਨਾਂ ਵੀ ਖੁੱਲ੍ਹ ਗਈਆਂ ਯਾਰ ਸਾਢੇ ਪੰਜ ਵਜੇ ਨੂੰ। ਇਹਨਾਂ ਦੀ ਸਾਢੇ ਪੰਜ ਵਜੇ ਨੂੰ ਦੁਕਾਨਾਂ ਖੁੱਲ੍ਹ ਗਈਆਂ ਇੱਥੇ। ਤੁਸੀਂ ਦੇਖ ਲਓ ਵੀ ਕਿੰਨੀ ਇੱਥੇ ਆਵਾਜਾਈ ਜਾਂ ਸੇਲ ਹੋਊਗੀ ਜਾਂ ਗ੍ਰਾਹਕ ਪੈਂਦਾ ਹੋਊਗਾ ਜਾਂ ਲੋਕ ਇੱਥੇ ਆਉਂਦੇ ਹੋਣਗੇ ਬਈ ਬਾਜ਼ਾਰ ਦੀਆਂ ਦੁਕਾਨਾਂ ਖੁੱਲ੍ਹ ਗਈਆਂ। ਤੇ ਸਾਹਮਣੇ ਉਧਰ ਆ ਜੀ ਹੋਲੀ ਸ਼ਰਾਈਨ, ਜਿੱਥੇ ਆਪਾਂ ਕੱਲ੍ਹ ਜਾ ਕੇ ਆਏ ਆ। ਉਹਦਾ ਵਲੌਗ ਤੁਹਾਨੂੰ ਦਿਖਾਇਆ ਸੀ, ਉਹਦੇ ਵਿੱਚ ਵੈਸੇ ਮੈਂ ਅਲਾਊਡ ਸੀ ਪਤਾ ਹੀ ਨਹੀਂ, ਪਰ ਮੈਂ ਚਲਾ ਗਿਆ ਕਿਉਂਕਿ ਇੱਥੇ ਕੋਈ ਆਇਡੈਂਟੀਟੀ ਚੈੱਕ ਨਹੀਂ ਕਰਦੇ ਕਿ ਤੁਸੀਂ ਮੁਸਲਮਾਨ ਹੋ ਜਾਂ ਗੈਰ ਮੁਸਲਮਾਨ ਹੋ। ਉਹ ਆ ਜਿੱਥੇ ਆ ਮੀਨਾਰ ਬਣੇ ਹੋਏ ਨੇ, ਇਹਦੇ ਨਾਲ ਹੀ ਗੇਟ ਦੀ ਐਂਟਰੀ ਆ। ਤੇ ਇਸ ਟਾਈਮ ਆਪਾਂ ਜਿਹੜੀ ਸ਼ਰਾਈਨ ਦੀ ਹੱਦ ਆ ਉਹਦੇ ਥੱਲੋਂ ਦੀ ਜਾ ਰਹੇ ਆ ਆਪਾਂ। ਤੇ ਸ਼ਹਿਰ ਬਹੁਤ ਸੋਹਣਾ ਬਣਿਆ ਹੋਇਆ ਮਸ਼ਹਦ। ਕੋਈ ਮਸ਼ਹਦ ਕਹਿ ਦਿੰਦਾ ਯਾਰ, ਕੋਈ ਇਹਨੂੰ ਮਸ਼ਾਦ ਕਹਿ ਦਿੰਦਾ। ਇਸ ਟਾਈਮ ਆਪਾਂ ਸ਼ਰਾਈਨ ਦੇ ਥੱਲੇ ਬਣਾਇਆ ਹੋਇਆ ਯਾਰ ਸਾਰਾ ਪੁਲ ਇਹ, ਮਤਲਬ ਉਹਦੇ ਕੋਈ ਉੱਪਰ ਦੀ ਨਹੀਂ ਲੰਘ ਸਕਦਾ ਜਾਂ ਕੋਈ ਫਲਾਈਓਵਰ ਨਹੀਂ ਬਣਾਇਆ ਕਿਉਂਕਿ ਉਹ ਸੜਕ ਦੇ ਵਿਚਾਲੇ ਬਣਿਆ ਹੋਇਆ। ਤੇ ਜਿੰਨੀਆਂ ਗੱਡੀਆਂ ਬੱਸਾਂ ਜਾਂਦੀਆਂ ਨੇ ਸਾਰੀਆਂ ਫਲਾਈਓਵਰ ਦੇ ਥੱਲੋਂ ਦੀ ਕੱਢੀਆਂ ਨੇ। ਤੇ ਬਣਾਇਆ ਵੀ ਬਹੁਤ ਸੋਹਣਾ ਹੋਇਆ ਯਾਰ ਇਹ। ਜਿਹੜੇ ਹਿਸਾਬ ਨਾਲ ਇਹਦੀ ਕਰੰਸੀ ਚੀਪ ਆ, ਜਿੰਨੇ ਕੁ ਦੇਸ਼ ਮੈਂ ਹੁਣ ਤੱਕ ਦੇਖ ਲਏ ਸੱਤ ਅੱਠ, ਤਾਂ ਮੈਂ ਕਹਿੰਦਾ ਵੀ ਜਿਨ੍ਹਾਂ ਦੀ ਕਰੰਸੀ ਚੀਪ ਆ ਉਹ ਮੁਲਕ ਜੇ ਬਾਹਲੇ ਸੋਹਣੇ ਬਣੇ ਹੋਏ ਨੇ। ਹੁਣ ਉਜ਼ਬੇਕਿਸਤਾਨ ਦੀ ਕਰੰਸੀ ਵੀ ਆਪਣੇ ਨਾਲੋਂ ਚੀਪ ਸੀ, ਕਿੱਡਾ ਸੋਹਣਾ ਮੁਲਕ ਉਹ ਬਣਿਆ ਹੋਇਆ ਸੀ ਯਾਰ। ਤੇ ਇਹਦੀ ਵੀ ਕਰੰਸੀ ਆਪਣੇ ਨਾਲੋਂ ਕਈ ਗੁਣਾ ਚੀਪ ਆ ਯਾਰ, ਤੇ ਇਹ ਵੀ ਕਿੱਡਾ ਸੋਹਣਾ ਬਣਿਆ ਹੋਇਆ ਤੁਸੀਂ ਦੇਖੋ। ਇੱਥੇ ਟੈਕਸੀਆਂ ਕੋਈ ਬਾਹਲੀਆਂ ਮਹਿੰਗੀਆਂ ਨਹੀਂ ਹੈਗੀਆਂ। ਟੈਕਸੀਆਂ ਬਾਹਲੀਆਂ ਮਹਿੰਗੀਆਂ ਸੀ ਅਫਗਾਨਿਸਤਾਨ ਦੇ ਵਿੱਚ। ਇੱਕ ਤਾਂ ਉਹਨਾਂ ਦੀ ਕਰੰਸੀ ਆਪਣੇ ਨਾਲੋਂ ਸਟਰੋਂਗ ਸੀ ਤੇ ਉੱਪਰ ਦੀ ਰੇਟ ਵੀ ਉਹ ਐ ਮੰਗਦੇ ਸੀ ਵੀ ਤਿੰਨ ਸੌ ਚਾਰ ਸੌ ਰੁਪਈਆ ਹਨਾ। ਤਾਂ ਇੱਥੇ ਜਿਹੜਾ ਹੈਗਾ ਕਰੰਸੀ ਇਹਨਾਂ ਦੀ ਆਪਣੇ ਨਾਲੋਂ ਬਹੁਤ ਡਾਊਨ ਆ, ਪਰ ਇੱਥੇ ਪੈਟਰੋਲ ਬਹੁਤ ਸਸਤਾ ਯਾਰ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸੀ ਜਾਂਦਾ ਸੀ ਵੀ ਦੋ ਰੁਪਏ ਨੂੰ ਢਾਈ ਰੁਪਏ ਨੂੰ ਇੱਕ ਲੀਟਰ ਇੱਥੇ ਪੈਟਰੋਲ ਮਿਲ ਜਾਂਦਾ। ਤੇ ਇਹਨਾਂ ਗੱਡੀਆਂ ਦੀ ਮੇਨਟੇਨੈਂਸ ਦਾ ਹੀ ਖਰਚਾ ਆਉਂਦਾ ਇੱਥੇ, ਹੋਰ ਇੱਥੇ ਕੋਈ ਖਰਚਾ ਨਹੀਂ ਹੈਗਾ ਇਹਨਾਂ ਦਾ ਤੇਲ ਤੂਲ ਵਾਲਾ। ਤਾਂ ਦੋ ਰੁਪਈਏ ਕੋਈ ਵੱਡੀ ਗੱਲ ਨਹੀਂ ਹੈਗੀ। Your name, name, ਨਾਮ, ਨਾਮ,
ها؟ نه ما کجا
ਆਪਕਾ ਨਾਮ, ਨਾਮ, ਨਾਮ,
نه نه حسبی لالا بسته.
name, name, my name Harsimran, name.
آه من یاد داره یاد داره.
ਤੇ ਬਾਈ ਨੂੰ ਸਮਝ ਨਹੀਂ ਆ ਰਿਹਾ। ਤੇ ਬੜਾ ਤਗੜਾ ਲੈਂਗੁਏਜ ਬੈਰੀਅਰ ਆ ਬਾਈ। ਜਿਵੇਂ ਆਪਾਂ ਕਈ ਵਾਰ ਕਿਸੇ ਨੂੰ ਕਲਾਸਾਂ ਦੇ ਵਿੱਚ ਸਾਨੂੰ ਟੀਚਰ ਪੜ੍ਹਾਉਂਦੇ ਹੁੰਦੇ ਸੀ ਹਨਾ, ਤਾਂ ਉਹ ਸਾਨੂੰ ਪੁੱਛ ਲੈਂਦੇ ਕਈ ਵਾਰ ਕੋਈ ਕੁਐਸਚਨ, ਸਾਨੂੰ ਜਵਾਬ ਨਾ ਆਉਂਦਾ, ਤਾਂ ਉਹ ਸਾਨੂੰ ਕਹਿੰਦੇ ਵੀ ਇੰਨੇ ਚਿਰ ਤੋਂ ਪੜ੍ਹਾ ਰਿਹਾ ਮੈਂ, ਫਾਰਸੀ ਪੜ੍ਹਾ ਰਿਹਾ, ਤੈਨੂੰ ਸਮਝ ਨਹੀਂ ਆ ਰਹੀ। ਤਾਂ ਹਨਾ ਇਹ ਬਾਈ ਸੱਚੀ ਫਾਰਸੀ ਬੋਲਦੇ ਨੇ, ਇਹਨਾਂ ਦੀ ਸੱਚੀ ਸਮਝ ਨਹੀਂ ਆਉਂਦੀ। ਤਾਂ ਇੰਨੀ ਔਖੀ ਫਾਰਸੀ ਭਾਸ਼ਾ ਮੰਨੀ ਜਾਂਦੀ ਆ। ਤੇ ਜਦੋਂ ਇਹ ਆਪਸ 'ਚ ਕੋਈ ਗੱਲ ਕਰਦੇ ਨੇ ਨਾ ਯਾਰ, ਕੁਛ ਕੁ ਇਹਨਾਂ ਦੇ ਸ਼ਬਦ ਨੇ, ਜਿਵੇਂ ਹੁਣ ਕਮਰਬੰਦ ਆ, ਕਮਰਬੰਦ ਆਪਾਂ ਕਮਰ ਕਸਾ ਹੋ ਗਿਆ, ਕਮਰਬੰਦ ਹੋ ਗਿਆ, ਹਨਾ, ਤਾਂ ਇਹ ਬੈਲਟ ਨੂੰ ਕਮਰਕੰਦ ਕਿਹਾ ਜਾਂਦਾ। ਤਾਂ ਇਹਨਾਂ ਦੀ ਲੈਂਗੁਏਜ ਦੇ ਵਿੱਚੋਂ ਕੁਛ ਕੁ ਅੱਖਰ ਹੈਗੇ ਨੇ ਜਿਹੜੇ ਆਪਾਂ ਚੱਕ ਕੇ ਸੁਣ ਸਕਦੇ ਹਾਂ ਵੀ ਹਾਂ ਯਾਰ ਇਹ ਕੁਛ ਇਹੋ ਜਿਹਾ ਜਿਹੜੇ ਆਪਣੇ ਹਿੰਦੀ ਨਾਲ ਮੈਚ ਕਰਦੇ ਨੇ, ਤੇ ਨਹੀਂ ਭਾਈ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਤੇ ਟੈਕਸੀ ਵਾਲੇ ਬਾਈ ਦੇ ਆਪਾਂ ਨੂੰ ਇੱਥੇ ਲਾਤਾ, ਕਹਿੰਦਾ ਸਟੇਸ਼ਨ ਉਹ ਸਾਹਮਣੇ ਆ, ਜੇ ਤੈਨੂੰ ਮੈਂ ਪਰਾਂ ਦੀ ਘੁੰਮ ਕੇ ਉੱਪਰ ਦੀ ਛੱਡ ਕੇ ਆਉਂਗਾ ਤਾਂ ਕਹਿੰਦਾ ਮੈਂ ਪੰਜਾਹ ਹਜ਼ਾਰ ਰੁਪਈਆ ਹੋਰ ਲਊਂਗਾ। ਮੈਂ ਕਿਹਾ ਨਾ ਯਾਰ, ਜਿੱਦੇ ਜੇ ਆਪਣੀ ਗੱਲ ਹੋਈ ਸੀ ਉਹ ਇਹ ਗੱਲ ਹੋਈ ਸੀ ਵੀ ਤੁਸੀਂ ਸਟੇਸ਼ਨ ਤੇ ਛੱਡ ਕੇ ਆਉਣਾ ਮੈਨੂੰ। ਚੱਲ ਮੈਂ ਕੋਈ ਗੱਲ ਨਹੀਂ, ਮੈਂ ਇੱਥੋਂ ਤੁਰ ਕੇ ਚਲਾ ਜਾਊਂਗਾ, ਉਹ ਸਾਹਮਣੇ ਹੀ ਹੈ, ਸੜਕ ਹੀ ਕ੍ਰਾਸ ਕਰਨੀ ਆ। ਉਹ ਕਹਿੰਦਾ ਮੈਂ ਤੈਨੂੰ ਉੱਪਰ ਦੀ ਝੂਟਾ ਦਵਾ ਲਿਆਉਂਗਾ। ਮੈਂ ਕਿਹਾ ਬੱਸ ਮਣਾ, ਖੈਨੀ ਦਾ ਤੇਲ ਲੱਗਣਾ ਤੇਰਾ, ਤੂੰ ਮੇਰੇ ਕੋਲ ਪੰਜਾਹ ਹਜ਼ਾਰ ਲੈ ਜਾਏਗਾ। ਓਏ ਹੋਏ ਹੋਏ, ਇੱਥੇ ਵੀ ਪੰਗਾ ਹੀ ਆ। ਮੇਰੀ ਆਦਤ ਹੁੰਦੀ ਆ ਵੀ ਖੱਬੇ ਪਾਸੇ ਤਾਂ ਨਹੀਂ ਕੋਈ ਚੀਜ਼ ਆ ਰਹੀ, ਇੱਥੇ ਸੱਜੇ ਪਾਸੇ ਆਉਂਦੀਆਂ ਨੇ ਚੀਜ਼ਾਂ। ਇੱਥੇ ਵੀ ਦੂਜਾ ਹਿਸਾਬ ਆ ਨਾ, ਜਿਵੇਂ ਅਫਗਾਨਿਸਤਾਨ ਦੇ ਵਿੱਚ ਸੀ ਜਾਂ ਉਜ਼ਬੇਕਿਸਤਾਨ ਦੇ ਵਿੱਚ ਸੀ। ਆ ਰੇਲਵੇ ਸਟੇਸ਼ਨ ਦੇ ਬਾਹਰ ਇਧਰਲੇ ਪਾਸੇ ਇੱਕ ਕਾਫੀ ਸ਼ਾਪ ਬਣੀ ਹੋਈ ਆ। ਮੈਂ ਬਾਈ ਨੂੰ ਕਿਹਾ, ਮੈਂ ਕਿ ਕੈਪੂਚੀਨੋ ਜਾਂ ਐਸਪ੍ਰੈਸੋ ਜਿਹੜੀ ਵੀ ਹੈਗੀ ਆ ਲਾ ਦਿਓ। ਤੇ ਰੁਪਈਏ ਮੈਂ ਬਾਈ ਨੂੰ ਪੁੱਛਿਆ, ਬਾਈ ਕਹਿੰਦਾ ਵੀ ਤੀਹ ਹਜ਼ਾਰ ਰੁਪਈਆ ਲੱਗੂਗਾ। ਤੀਹ ਹਜ਼ਾਰ ਮਤਲਬ ਇਹਨਾਂ ਦਾ ਜਿਹੜਾ ਦਸ ਹਜ਼ਾਰ ਦਾ ਨੋਟ ਆ, ਆਪਣੇ ਇੰਡੀਆ ਦਾ ਸੱਤ ਕੁ ਸੱਤ ਰੁਪਈਏ ਬਣਦੇ ਨੇ। ਤਾਂ ਤੀਹ ਹਜ਼ਾਰ ਦੇ ਹਿਸਾਬ ਨਾਲ ਤੁਸੀਂ ਇਹ ਲਾ ਲਓ ਵੀ ਤੀਹ ਰੁਪਈਆਂ ਦੀ ਆਪਾਂ ਨੂੰ ਕੌਫੀ ਪੈ ਗਈ ਉਹ। ਤੇ ਠੀਕ ਆ ਕੰਮ, ਨਹੀਂ ਐ ਹੁੰਦਾ ਨਾ ਵੀ ਕਈ ਵਾਰ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਦੁਕਾਨਾਂ ਬਣੀਆਂ ਨੇ ਜਾਂ ਏਅਰਪੋਰਟ ਦੇ ਨੇੜੇ ਤੇੜੇ ਦੁਕਾਨਾਂ ਬਣੀਆਂ ਨੇ, ਉੱਥੇ ਕੰਮ ਮਹਿੰਗਾ ਹੁੰਦਾ, ਪਰ ਇਹ ਠੀਕ ਆ ਇੰਨਾ ਕੁ ਤਾਂ। ਮੈਂ ਸੁਣਿਆ ਵੀ Iran ਇੱਕ ਬਹੁਤ ਚੀਪ ਤੇ ਸਸਤੀ ਕੰਟਰੀ ਆ ਹਨਾ, ਪਰ ਇੱਥੇ ਘੁੰਮ ਕੇ ਹੌਲੀ ਹੌਲੀ ਪਤਾ ਲੱਗੂਗਾ। ਇਹ ਬਾਈ ਨੇ ਪਤਾ ਨਹੀਂ ਕਿਵੇਂ ਬਣਾਈ, ਸੱਚੀ ਤੀਹ ਰੁਪਈਆਂ ਵਾਲੀ ਬਣਾਤੀ ਇਹਨਾਂ ਨੇ। ਇਹ ਕਿਵੇਂ ਕਰਾਂ ਹੁਣ ਓਏ, ਹੈਂ? ਅੱਛਾ ਪਾਣੀ ਆ ਤੇ ਮਿਲਕ ਗੋਲਡ ਆ, ਪਤਾ ਨਹੀਂ ਯਾਰ ਕੀ ਕਰਤਾ ਹੁਣ। Brother, how to make it? How?
هم می‌زنی.
No no no, I don't know what what is this?
شکلات.
Uh, sugar.
شیرین.
Oh, do I need to drink direct?
ببینید، بله، با این بعد آخرش هم آب.
Okay.
اولین، بعدی، بعدم آب.
ਹਾਂ, Okay.
One, two, three.
Three. Okay. Uh, I do have to mix it?
ای no، اینا میکس نه.
Okay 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 <laughs> okay.
این.
ਬਾਈ ਨੇ ਭਾਈ ਹੋਰ ਹਿਸਾਬ ਦੀ ਕਾਫੀ ਲਿਆ ਕੇ ਦਿੱਤੀ ਆਪਾਂ ਨੂੰ, ਇਹ ਚੀਜ਼ਾਂ ਹਿਸਾਬ 'ਚ ਨਹੀਂ ਆਉਂਦੀਆਂ, ਆਪਾਂ ਨੂੰ ਸਿੱਧਾ ਰਲਾ ਕੇ ਦੇ ਦਿਆ ਕਰੋ ਗਲਾਸ 'ਚ। ਤੇ ਮੈਂ ਕਿਤੇ ਮਿਕਸ ਮੁਕਸ ਕਰਨਾ ਇਹਨੂੰ। ਤੇ ਇਹ ਬਾਈ ਨੇ ਕਿਹਾ ਜਿਹੜੀ ਟੌਫੀ ਤੁਹਾਨੂੰ ਦਿੱਤੀ ਆ ਇਹ ਇੱਕ ਚਾਕਲੇਟ ਆ, ਤੂੰ ਕੌਫੀ ਪੀ ਤੇ ਨਾਲ ਚਾਕਲੇਟ ਪੀ। ਪਰ ਕੌਫੀ ਦੇ ਸਾਈਜ਼ ਤੇ ਮੈਂ ਗੱਲਾਂ ਕਰੀ ਜਾਂਦਾ ਸੀ ਵੀ Iran ਇੱਕ ਬਹੁਤ ਚੀਪ ਕੰਟਰੀ ਆ, ਪਰ ਜਿੱਦਾਂ ਕਹਿੰਦੇ ਨੇ ਮੈਨੂੰ ਕੌਫੀ ਦਾ ਕੱਪ ਲਿਆ ਕੇ ਦਿੱਤਾ ਤਾਂ ਭਾਈ ਆਹਾ, ਮਹਿੰਗੀ ਕੰਟਰੀ ਆ ਯਾਰ। ਕਾਫੀ ਵਧੀਆ ਬਣਾਈ ਇਹਨੇ, ਬਲੈਕ ਕਾਫੀ ਆ, ਪਰ ਵਿੱਚ ਇਹਦੇ ਖੰਡ ਨਹੀਂ ਹੈਗੀ। ਖੰਡ ਦੀ ਥਾਂ ਤੇ ਚਾਕਲੇਟ ਖਾਓ। ਹੁਣ ਨਾ ਮੈਂ ਇੱਥੇ ਜਦੋਂ ਬਹਿ ਕੇ ਕਾਫੀ ਪੀ ਰਿਹਾ ਸੀ ਤਾਂ ਆਪ ਦਾ ਨਾ ਟੈਕਸੀ ਦੇ ਵਿੱਚ ਬਹਿ ਕੇ ਮੈਂ ਸ਼ਾਟ ਲਿਆ, ਉਹ ਦੇਖ ਰਿਹਾ ਸੀ। ਯਾਰ ਟੀ-ਸ਼ਰਟ ਜੀ ਪਾਈ ਕਿੰਨੀ ਬੁਰੀ ਲੱਗਦੀ ਸੀ, ਢਿਲਕ ਕੇ ਮੋਢੇ ਜੇ ਇੱਥੋਂ ਤੇ ਆਹ ਸਾਰੀ ਗਲਾ ਜਿਹਾ ਵੀ ਖੁੱਲ ਗਿਆ, ਟੀ-ਸ਼ਰਟ ਜੀ ਖੁੱਲੀ ਹੋ ਗਈ ਜਮਾਂ। ਰੋਟੀ ਪਾਣੀ ਤਾਂ ਮਿਲ ਨਹੀਂ ਰਿਹਾ ਚੱਜ ਨਾਲ, ਪਰ ਹੌਸਲੇ ਬੁਲੰਦ ਨੇ ਹਜੇ। How are you? ਤੇ ਰੋਟੀ ਪਾਣੀ ਤਾਂ ਚੱਜ ਨਾਲ ਮਿਲ ਨਹੀਂ ਰਿਹਾ, ਤੇ ਕੋਈ ਨਾ ਘੋੜਿਆ, ਹੌਸਲੇ ਹਜੇ ਵੀ ਬੁਲੰਦ ਨੇ ਆਪਣੇ। ਤੇ ਇੱਥੋਂ ਆਪਾਂ ਬਸ ਤਹਿਰਾਨ ਚੱਲੇ ਆ, ਤੇ ਤਹਿਰਾਨ ਤਾਂ ਬਹੁਤ ਵੱਡੀ ਸਿਟੀ ਆ ਯਾਰ, ਕੈਪੀਟਲ ਸਿਟੀ ਆ, ਉੱਥੇ ਇੰਡੀਅਨ ਰੈਸਟੋਰੈਂਟ ਹੋਣਾ ਲਾਜ਼ਮੀ ਆ। ਦਵਾਈ ਲਈ ਸੀ ਯਾਰ, ਖੰਘ ਨਹੀਂ ਠੀਕ ਹੋਈ। ਏਅਰਪੋ ਏਅਰਪੋਰਟ ਕਹੀ ਜਾਣਾ, ਲੈ ਤੁਸੀਂ ਆਪ ਦੇਖੋ ਵੀ ਸਟੇਸ਼ਨ ਨੂੰ ਦੇਖ ਕੇ ਮੇਰੇ ਮੂੰਹ ਚੋਂ ਏਅਰਪੋਰਟ ਨਿਕਲ ਰਿਹਾ। ਤਾਂ ਇਹਦੇ ਮੈਂ ਯਾਰ ਇਹ ਦੇਖਿਆ ਵੀ ਜਦੋਂ ਦਾ ਮੈਂ ਇੰਡੀਆ ਦੇ ਵਿੱਚੋਂ ਕਿਸੇ ਵੀ ਬਾਹਰਲੀ ਕੰਟਰੀ 'ਚ ਗਿਆ, ਨੇਪਾਲ ਨੂੰ ਛੱਡ ਦੋ ਤੇ ਸ਼੍ਰੀਲੰਕਾ ਛੱਡ ਦੋ, ਭੂਟਾਨ ਛੱਡ ਦੋ, ਚਾਹੇ ਕੰਟਰੀ ਜਿੰਨੀ ਮਰਜ਼ੀ ਚੀਪ ਆ, ਜਿੰਨੀ ਮਰਜ਼ੀ ਉਹਦੀ ਕਰੰਸੀ ਡਾਊਨ ਆ, ਕੁਛ ਵੀ ਆ, ਪਰ ਉਹਨਾਂ ਦੇ ਜਿਹੜੇ ਸਟੇਸ਼ਨ ਹੁੰਦੇ ਨੇ ਨਾ, ਐ ਹੁੰਦਾ ਜਿਵੇਂ ਏਅਰਪੋਰਟ। ਤੇ ਜਿੰਨੀਆਂ ਵੀ ਹੁਣ ਤੱਕ ਮੈਂ ਕੰਟਰੀਆਂ 'ਚ ਘੁੰਮ ਲਿਆ, ਘੁੰਮ ਤਾਂ ਮੈਂ ਕਿਹੜਾ ਲਿਆ, ਪੰਜ ਸੱਤ ਕੰਟਰੀਆਂ 'ਚ ਹੀ ਗਿਆ, ਪਰ ਉਹ ਪੰਜ ਸੱਤ ਕੰਟਰੀਆਂ ਦਾ ਮੈਨੂੰ ਐਕਸਪੀਰੀਅੰਸ ਇਹ ਦੱਸਦਾ ਵੀ ਇੰਡੀਆ ਦੇ ਰੇਲਵੇ ਸਟੇਸ਼ਨਾਂ ਨੂੰ ਛੱਡ ਕੇ ਜਿਹੜੀ ਜਿਹੜੀ ਕੰਟਰੀ 'ਚ ਹੁਣ ਤੱਕ ਮੈਂ ਘੁੰਮਿਆ, ਉਹਨਾਂ ਦੇ ਰੇਲਵੇ ਸਟੇਸ਼ਨ ਬਾਈ ਬਹੁਤ ਸੋਹਣੇ ਬਣੇ ਹੁੰਦੇ ਨੇ। ਇਹਨੂੰ ਦੇਖ ਕੇ ਤੁਸੀਂ ਕਹਿ ਸਕਦੇ ਹੋ ਵੀ ਇਹ ਰੇਲਵੇ ਸਟੇਸ਼ਨ ਆ। ਨਾਲੇ ਇੱਥੇ ਐ ਨਹੀਂ ਹੈ ਕੋਈ ਵੀ ਪਲੇਟਫਾਰਮ ਤੇ ਬੰਦਾ ਉਹੀ ਜਿਹਦਾ ਜੀ ਕਰਿਆ ਜਾ ਵੜਿਆ, ਕੋਈ ਸੈਰ ਕਰਨ ਆ ਗਿਆ, ਚਾਹੇ ਕੋਈ ਜਿਹਦਾ ਜੀ ਕੀਤਾ ਪੈ ਗਿਆ, ਪਰ ਇੱਥੇ ਸਾਰੇ ਬੰਦੇ ਉਹੀ ਆਉਣਗੇ ਜਿਨ੍ਹਾਂ ਨੇ ਟ੍ਰੇਨ ਚੜ੍ਹਨੀ ਆ ਤੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਟਿਕਟਾਂ ਨਹੀਂ। ਆਹ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ ਹਨਾ, ਉੱਥੇ ਬਾਹਰ ਲਿਖਿਆ ਹੋਇਆ Mashhad ਸ਼ਾਹਿਦ ਰੇਲਵੇ ਸਟੇਸ਼ਨ। ਤੇ ਇਹਨਾਂ ਜਿਹੜਾ ਧਾਰਮਿਕ ਲੀਡਰ ਆਹ ਵਾਲਾ, ਜਿਹਦੀ ਆਪਾਂ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਗੱਲ ਕਰਦੇ ਸੀ, ਉਹਦੀ ਇੱਥੇ ਮੂਰਤੀ ਬਣਾਈ ਹੋਈ ਆ। ਲੈ ਤੁਹਾਨੂੰ ਨੇੜਿਓਂ ਦਿਖਾਦਾ ਮੂਰਤੀ ਮੈਂ। ਇਹ ਇਹਨਾਂ ਦੀ ਜਿਹੜੀ ਮੂਰਤੀ ਬਣੀ ਹੋਈ ਆ, ਇਹਨਾਂ ਦੇ ਧਾਰਮਿਕ ਲੀਡਰ ਨੇ ਤੇ ਇਹਨਾਂ ਦੀ ਪਹੁੰਚ ਆ, ਇਹਨਾਂ ਦਾ ਹੁਕਮ ਜਿਹੜੇ ਸਰਕਾਰੀ ਇੱਥੇ ਲੀਡਰ ਨੇ ਉਹਨਾਂ ਦੇ ਬਰਾਬਰ ਚੱਲਦਾ, ਜਿਹੜੇ ਇੱਥੋਂ ਦਾ ਪ੍ਰੈਜ਼ੀਡੈਂਟ ਆ ਉਹਦੇ ਬਰਾਬਰ ਚੱਲਦਾ। ਤੇ Mashhad ਸ਼ਾਹਿਦ ਰੈਸੀ ਰੇਲਵੇ ਸਟੇਸ਼ਨ, ਇਹਦੇ ਅੰਦਰ ਆਪਾਂ ਚੱਲਦੇ ਹਾਂ। ਵੈਸੇ ਮੇਰੇ ਕੋਲ ਪਏ ਨੇ ਚਾਲੀ ਮਿੰਟ, ਹੌਲੀ ਹੌਲੀ ਚੱਲਦੇ ਹਾਂ ਆਪਾਂ ਅੰਦਰ। ਵੀਡੀਓ ਵਗੈਰਾ ਪਤਾ ਨਹੀਂ ਬਣਾਉਣ ਦੇਣਗੇ ਪਤਾ ਨਹੀਂ ਨਾ, ਪਰ ਆਪਾਂ ਬੰਦ ਕਰ ਦਈਏ ਪਹਿਲਾਂ ਕੈਮਰਾ। ਲਓ ਜੀ, ਟ੍ਰੇਨ ਦੇ ਵਿੱਚ ਆ ਗਏ ਆ, ਸੀਟ ਨੰਬਰ ਤੇਤੀ ਆ ਆਪਣਾ।
ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਆ ਗਏ ਆ ਤੇ ਇਧਰਲੇ ਪਾਸੇ ਆਪਣੇ ਵਾਲਾ ਸੀਟਿੰਗ ਸਿਸਟਮ ਆ। ਮੇਰੀ ਟ੍ਰੇਨ ਨੰਬਰ, ਮਤਲਬ ਸੀਟ ਨੰਬਰ ਹੈਗਾ ਤੇਤੀ, ਤੇ ਇੱਥੇ ਆਪਾਂ ਬੈਠਾਂਗੇ। ਮੈਨੂੰ ਲੱਗਦਾ ਵੀ ਜਿਹੜਾ ਆਹ ਵਾਲਾ ਬੈੱਡ ਉੱਪਰ ਲੱਗਿਆ ਹੋਇਆ, ਸਲੀਪਿੰਗ ਵਾਲਾ ਬੈੱਡ ਹੋਊਗਾ, ਕਿਉਂਕਿ ਮੈਨੂੰ ਬਾਈ ਨੇ ਕਿਹਾ ਸੀ ਵੀ ਤੁਹਾਨੂੰ ਸਲੀਪਰ ਟ੍ਰੇਨ ਦਿੱਤੀ ਆ। ਹੁਣ ਬਾਅਦ ਦੇ ਵਿੱਚ ਪਤਾ ਲੱਗੂ ਜਦੋਂ ਇਹ ਖੋਲ੍ਹਣਗੇ ਵੀ ਮੇਰੀ ਸੀਟ ਥੱਲੇ ਵਾਲੀ ਆ ਕਿ ਉੱਪਰ ਵਾਲੀ ਆ, ਪਰ ਮੈਂ ਕਨਫਰਮ ਕਰਕੇ ਬਹਿ ਗਿਆ ਇੱਕ ਵਾਰੀ ਚੰਗੀ ਤਰ੍ਹਾਂ ਵੀ ਮੇਰੀ ਇਹੀ ਸੀਟ ਆ, ਕਿਉਂਕਿ ਉਜ਼ਬੇਕਿਸਤਾਨ ਦੇ ਵਿੱਚ ਆਪਣੇ ਨਾਲ ਧੋਖਾ ਹੋ ਗਿਆ ਸੀ ਇਹ ਚੀਜ਼ ਨੂੰ ਲੈ ਕੇ। ਇੱਧਰਲੇ ਪਾਸੇ ਵੀ ਚਾਰ ਮਤਲਬ ਸੀਟਾਂ ਨੇ, ਦੋ ਥੱਲੇ ਤੇ ਦੋ ਉੱਪਰ, ਤੇ ਨਾਲ ਆਹ ਕੁਛ ਇਹਨਾਂ ਨੇ ਖਾਣ ਪੀਣ ਨੂੰ ਦਿੱਤਾ, ਬਿਸਕੁਟ, ਕੌਫੀ, ਚਾਹ ਤੇ ਪਾਣੀ ਦੀਆਂ ਬੋਤਲਾਂ। ਸਫ਼ਰ ਬਹੁਤ ਲੰਬਾ ਹੋਣ ਵਾਲਾ ਆਪਣਾ ਤੇ ਗਿਆਰਾਂ ਘੰਟੇ ਬਹੁਤ ਜ਼ਿਆਦਾ ਹੁੰਦੇ ਨੇ। ਸਵੇਰੇ ਸਵੇਰੇ ਤਾਂ ਲੋਕ ਬਹਿਣਗੇ, ਪਰ ਸ਼ਾਮ ਜਿਹਨੂੰ ਮੈਨੂੰ ਲੱਗਦਾ ਕੋਸ਼ਿਸ਼ ਕਰਨਗੇ ਸੌਣ ਦੀ। ਪਰ ਇਹ ਸਾਰੀ ਜਿਹੜਾ ਸਾਰਾ ਸਫ਼ਰ ਆ, ਟ੍ਰੇਨ ਆ, ਇਹ ਦਿਨੇ ਦਿਨੇ ਚੱਲਣੀ ਆ, ਰਾਤ ਨੂੰ ਨਹੀਂ ਚੱਲਣੀ। ਤੇ ਸਟੇਸ਼ਨ ਦੇ ਉੱਤੇ ਸਮਾਨ ਐਵੇਂ ਚੈੱਕ ਹੁੰਦਾ ਜਿਵੇਂ ਏਅਰਪੋਰਟ ਦੇ ਸਮਾਨ ਚੈੱਕ ਹੁੰਦਾ, ਤੇ ਤੁਹਾਡੇ ਸਮਾਨ ਨੂੰ ਚੈਕਿੰਗ ਕਰਨ ਤੋਂ ਬਾਅਦ ਮਤਲਬ ਜੇ ਉਹਦੇ ਵਿੱਚ ਕੋਈ ਐਵੇਂ ਦੀ ਚੀਜ਼ ਨਿਕਲਦੀ ਹੈ ਤਾਂ ਉਹਨੂੰ ਖੁਲਾ ਕੇ ਵੀ ਦੇਖ ਰਹੇ ਨੇ ਵੀ ਇਹਦੇ ਵਿੱਚ ਹੈ ਕੀ ਆ। ਬਾਕੀ ਯਾਰ ਇੱਥੇ ਇਰਾਨੀ ਮੂਵੀ ਚੱਲ ਰਹੀ ਆ ਤੇ ਇਹ ਬਹੁਤ ਜ਼ਿਆਦਾ ਯਾਰ ਵਧੀਆ ਤੇ ਕਹਿੰਦੇ ਘੈਂਟ ਮੂਵੀਆਂ ਹੁੰਦੀਆਂ ਨੇ। ਮੈਂ ਦੇਖੀਆਂ ਨਹੀਂ, ਮੈਂ ਜਿਹੜੇ ਵੱਡੇ ਕਲਾਕਾਰ ਨੇ ਉਹਨਾਂ ਦੀਆਂ ਇੰਟਰਵਿਊਆਂ ਦੇ ਵਿੱਚ ਸੁਣਿਆ ਵੀ ਇਹਨਾਂ ਦੇ ਐਕਸਪ੍ਰੈਸ਼ਨ ਵਗੈਰਾ ਤੇ ਹੋਰ ਬਹੁਤ ਘੈਂਟ ਚੀਜ਼ ਹੁੰਦੀ ਆ। ਅੱਠ ਵਜੇ ਮੈਂ ਸੌਂ ਗਿਆ ਸੀ, ਹੁਣ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਮਾੜਾ ਜਿਹਾ ਆਲਾ ਦੁਆਲਾ ਦੇਖ ਲਈਏ। ਟ੍ਰੇਨ ਦੇ ਅੰਦਰ ਸਾਰੇ ਸੁੱਤੇ ਪਏ ਨੇ। ਮੇਰੀ ਜਿਹੜੀ ਬੋਗੀ ਆ, ਬੋਗੀ ਨੰਬਰ ਛੇ, ਉਹਦੇ ਵਿੱਚ ਵੀ ਸਾਰੇ ਸੁੱਤੇ ਪਏ ਨੇ, ਤਾਂ ਕਰਕੇ ਮੈਂ ਅੰਦਰੋਂ ਵਾਲੀ ਵੀਡੀਓ ਬਣਾਈ ਨਹੀਂ ਹੈਗੀ ਫਿਰ। ਤੇ ਇਹਨਾਂ ਟ੍ਰੇਨਾਂ ਦੇ ਵਿੱਚ ਐਂ ਫਾਇਦਾ ਹੁੰਦਾ ਵੀ ਜਿਹੜੀ ਥਾਂ 'ਤੇ ਹੁਣ ਮੈਂ ਖੜ੍ਹਾ ਨਾ, ਹਰੇਕ ਟ੍ਰੇਨ ਦੇ ਵਿੱਚ ਐਵੇਂ ਥਾਂ ਬਣੀ ਹੁੰਦੀ ਆ, ਸਪੇਸ ਬਣੀ ਹੁੰਦੀ ਆ। ਦੇਖੋ ਇੱਧਰਲੇ ਪਾਸੇ ਵੀ, ਜਿਹੜਾ ਤੁਸੀਂ ਪਿਛਲੇ ਪਾਸੇ ਆ ਦੇਖ ਰਹੇ ਹੋ ਨਾ ਆਲਾ ਦੁਆਲਾ, ਬਹੁਤ ਲੰਬੇ ਟਾਈਮ ਤੋਂ ਐਂ ਸੁੰਨ ਸਰਾਮ ਵੀਰਾਨ ਚੱਲ ਰਿਹਾ ਕੰਮ। ਤੇ ਸਪੀਡ ਵੀ ਗੱਡੀ ਦੀ ਕੋਈ ਬਾਹਲੀ ਨਹੀਂ ਹੈਗੀ, ਅੱਸੀ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਆ, ਤੇ ਉਹ ਹਿਸਾਬ ਨਾਲ ਇਹਨੇ ਗਿਆਰਾਂ ਘੰਟੇ ਦੇ ਵਿੱਚ ਨੌ ਸੌ ਕਿਲੋਮੀਟਰ ਤੈਅ ਕਰ ਲੈਣਾ। ਗੱਡੀ ਬਹੁਤ ਵਧੀਆ ਸਾਫ਼ ਸੁਥਰੀ ਬਣੀ ਹੋਈ ਆ। ਤੇ ਸਵੇਰੇ ਚਾਹ ਦੇ ਗਏ ਸੀ ਤੇ ਪਾਣੀ ਪੂਣੀ, ਬਿਸਕੁਟ ਬੁਸਕੁਟ ਸਾਰਾ ਕੁਝ ਪਿਆ ਸੀ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਭਾਈ ਰੋਟੀ ਲਿਆਈਏ। ਮੈਂ ਕਿਹਾ ਰਹਿਣ ਦਿਓ ਭਾਈ ਰੋਟੀ ਨੂੰ ਯਾਰ, ਤੁਹਾਨੂੰ ਸਮਝਾਉਣਾ ਪਊਗਾ ਮੈਂ ਖਾਣਾ ਕੀ ਆ। ਸ਼ਾਇਦ ਰੋਟੀ ਰੋਟੀ ਸਾਰਾ ਕੁਛ ਨਾ ਇਹਦੇ ਵਿੱਚ ਇਨਕਲੂਡ ਆ। ਐਂ ਲੱਗਦਾ ਜਿਵੇਂ ਆਪਾਂ ਜੈਸਲਮੇਰ ਵਾਲੇ ਪਾਸੇ ਫਿਰਦੇ ਹੁੰਦੇ ਆ। ਪੂਰਾ ਵੱਡਾ ਰੇਗਿਸਤਾਨ ਹੀ ਆ, ਸੁੰਨ ਸਰਾਂ ਪਈ ਆ, ਕੋਈ ਪਿੰਡ ਨਹੀਂ ਆ ਰਿਹਾ, ਕੋਈ ਖੇਤੀਬਾੜੀ ਨਹੀਂ, ਕੋਈ ਫਸਲ ਨਹੀਂ। ਇੱਥੇ ਇੱਕ ਰੇਲਵੇ ਸਟੇਸ਼ਨ ਆ ਗਿਆ ਸੀ ਤੇ ਮੈਨੂੰ ਨਹੀਂ ਪਤਾ ਵੀ ਕਿੰਨੇ ਟਾਈਮ ਵਾਸਤੇ ਗੱਡੀ ਖੜੀ ਆ। ਮੈਂ ਰਿਸਕ ਜਿਹਾ ਲੈ ਕੇ ਸਮਾਨ ਲੈ ਲਿਆ। ਇੱਧਰਲੇ ਪਾਸੇ ਇੱਕ ਕੰਟੀਨ ਬਣੀ ਹੋਈ ਸੀ, ਪਰ ਮੈਂ ਕੰਟੀਨ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਛੇਤੀ ਕਰ। ਉਹਨੇ ਮੈਨੂੰ ਕਿਹਾ, ਕਹਿੰਦਾ ਕੋਈ ਨਾ ਸਬਰ ਕਰੋ, ਤੇਰੀ ਟ੍ਰੇਨ ਮੌਜ ਨਾਲ ਤੈਨੂੰ ਲੈ ਕੇ ਜਾਊਗੀ। ਇੱਧਰਲੇ ਪਾਸੇ ਕੋਈ ਭੋਗ ਭਾਗ ਵੰਡੀ ਜਾਂਦੇ ਨੇ ਭਾਈ, ਮੈਂ ਤਾਂ ਭੋਗ ਵੀ ਨਹੀਂ ਖਾ ਸਕਦਾ।
ਤੁਸੀਂ ਰੇਲਵੇ ਸਟੇਸ਼ਨਾਂ ਦੀ ਸਫਾਈ ਚੈੱਕ ਕਰੋ ਯਾਰ, ਕਿੱਡਾ ਸੋਹਣਾ ਤੇ ਕਿੰਨਾ ਸਾਫ਼ ਸਫਾਈ ਨਾਲ ਬਣਿਆ ਹੋਇਆ। ਲੈ ਰੇਲਵੇ ਟਰੈਕ ਵੀ ਦੇਖੋ ਤੁਸੀਂ ਥੱਲੇ, ਚਾਹੇ ਬਹਿ ਕੇ ਉੱਥੇ ਰੋਟੀ ਖਾ ਲਓ ਰੇਲਵੇ ਟਰੈਕ ਤੇ। ਆਹ ਐਵੇਂ ਦੀ ਟ੍ਰੇਨ ਆ ਭਾਈ, ਬਾਹਰੋਂ ਐਂ ਦਿਖਦੀ ਆ। ਮੈਨੂੰ ਲੱਗਦਾ ਪਹਿਲਾਂ ਮੈਂ ਵੀਡੀਓ ਬਣਾਈ ਨਹੀਂ ਸੀ ਇੱਥੇ, ਟੀਟੀ ਟੂਟੀ ਖਾਸੇ ਖੜੇ ਨੇ, ਕਿਉਂਕਿ ਜਦੋਂ ਏਅਰ ਇੱਥੇ ਮੈਂ ਅੰਦਰ ਵੜਿਆ ਨਾ ਰੇਲਵੇ ਸਟੇਸ਼ਨ ਦੇ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਕੈਮਰਾ ਕੂਮਰਾ ਨਹੀਂ ਭਾਈ ਚਲਾਉਣਾ ਤੁਸੀਂ, ਤਾਂ ਕਰਕੇ ਉਦੋਂ ਮੈਂ ਬਣਾਈ ਨਹੀਂ ਹੈਗੀ। ਰਾਜਾ ਰੇਲ ਟਰਾਂਸਪੋਰਟ ਟਰਾਂਸਪੋਰਟੇਸ਼ਨ ਕੰਪਨੀ, ਐਵੇਂ ਦੀ ਕੋਈ ਗੱਲਬਾਤ ਆ ਟ੍ਰੇਨ ਦੀ। ਕੰਫਰਟ ਬਹੁਤ ਆ ਯਾਰ ਇਹਦੇ ਵਿੱਚ। ਲੋ ਜੀ, ਤਹਿਰਾਨ ਆਪਾਂ ਪਹੁੰਚ ਗਏ ਆ ਯਾਰ। ਪਲੇਟਫਾਰਮ ਤੇ ਗੱਡੀਆਂ ਫਿਰਦੀਆਂ ਨੇ ਇੱਥੇ ਸਮਾਨ ਢੋਣ ਵਾਸਤੇ, ਤੇ ਸ਼ਾਮ ਦਾ ਸੱਤ ਵਜੇ ਦਾ ਟਾਈਮ ਹੋ ਗਿਆ। ਹੁਣ ਆਪਾਂ ਇੱਥੋਂ ਐਗਜ਼ਿਟ ਲੈਨੇ ਆ, ਬਾਹਰ ਜਾਂਦੇ ਆ। ਮੈਨੂੰ ਇਹ ਵੀ ਕੁਝ ਖਾਣ ਪੀਣ ਦਾ ਦੇਖ ਲਈਏ। ਇੰਡੀਅਨ ਰੈਸਟੋਰੈਂਟ ਬਹੁਤ ਜ਼ਿਆਦਾ ਨੇ ਯਾਰ ਇੱਥੇ, ਘੱਟੋ ਘੱਟ ਦਸ ਬਾਰਾਂ ਇੰਡੀਅਨ ਰੈਸਟੋਰੈਂਟ ਨੇ। ਐਵੇਂ ਦਾ ਬਣਿਆ ਹੋਇਆ ਜੀ ਰੇਲਵੇ ਸਟੇਸ਼ਨ ਬਾਹਰੋਂ। ਮੈਂ ਤੁਹਾਨੂੰ ਸਵੇਰੇ ਵੀ ਦਿਖਾਇਆ ਸੀ ਕਿੱਡੇ ਸੋਹਣੇ ਸੋਹਣੇ ਰੇਲਵੇ ਸਟੇਸ਼ਨ ਨੇ। ਤਹਿਰਾਨ ਰੇਲਵੇ ਸਟੇਸ਼ਨ ਤੇ Iran ਦਾ ਸਭ ਤੋਂ ਵੱਡਾ ਸ਼ਹਿਰ ਆ ਜੀ ਇਹ। ਤੇ ਜਿਹੜਾ ਆਪਾਂ ਪਹਿਲਾਂ MASHHAD ਘੁੰਮ ਰਹੇ ਸੀ, ਉਹ ਦੂਜੇ ਨੰਬਰ ਤੇ ਸਭ ਤੋਂ ਵੱਡਾ ਸ਼ਹਿਰ ਆ। ਇੱਥੇ ਹੁਣ ਮੈਂ ਹੋਟਲ ਵੀ ਦੇਖਿਆ, ਇੱਕ ਇੰਡੀਅਨ ਰੈਸਟੋਰੈਂਟ ਵੀ ਦੇਖਿਆ, ਜਿਹੜਾ ਆਪਾਂ ਨੂੰ ਦੋਨੇ ਨੇੜੇ ਨੇੜੇ ਪੈਂਦੇ ਨੇ। ਮੌਸਮ ਬਹੁਤ ਸੋਹਣਾ ਇੱਥੇ, ਹਵਾ ਚੱਲ ਰਹੀ ਹੈ ਠੰਡੀ ਠੰਡੀ। ਟੈਂਪਰੇਚਰ ਇੱਥੇ ਹੈਗਾ ਇਸ ਟਾਈਮ ਪੰਦਰਾਂ ਡਿਗਰੀ, ਸੋਲਾਂ ਡਿਗਰੀ। ਸਾਰਾ ਦਿਨ ਹੀ ਲੰਘ ਗਿਆ ਅੱਜ, ਪਰ ਗੱਡੀ 'ਚ ਸਫ਼ਰ ਦਾ ਪਤਾ ਨਹੀਂ ਲੱਗਿਆ। ਗਿਆਰਾਂ ਘੰਟੇ ਬਹੁਤ ਜ਼ਿਆਦਾ ਹੁੰਦੇ ਨੇ, ਪਰ ਸੀਟਾਂ ਸੂਟਾਂ ਵਧੀਆ ਸੀ ਤੇ ਸੌਣ ਵਾਲਾ ਵੀ ਸਵਾਦ ਆ ਗਿਆ। ਦੋ ਤਿੰਨ ਵਾਰੀ ਅੱਖ ਲੱਗ ਗਈ। ਹੁਣ ਇੱਥੋਂ ਟੈਕਸੀ ਫੜਦੇ ਆ ਕੋਈ, ਸਿੱਧਾ ਰੈਸਟੋਰੈਂਟ 'ਚ ਚੱਲਦੇ ਆ। ਵਾਰੀ ਵਾਰੀ ਆਪਾਂ ਬਾਹਰ ਨਹੀਂ ਆਉਂਦੇ, ਫਿਰ ਉਦੋਂ ਬਾਅਦ ਫਿਰ ਹੋਟਲ ਲੱਭਾਂਗੇ, ਕਿਉਂਕਿ ਜੇ ਮੈਂ ਹੋਟਲ 'ਚ ਚਲਾ ਗਿਆ ਉਸ ਤੋਂ ਬਾਅਦ ਫਿਰ ਮੈਨੂੰ ਬਾਹਰ ਨਿਕਲਣ ਤੇ ਟਾਈਮ ਲੱਗ ਜਾਣਾ। ਸੋਹਣੀ ਚੀਜ਼ ਲੱਗਦੀ ਹੈ ਤਹਿਰਾਨ ਦੇਖਣ ਵਾਲੀ। ਨਵੇਂ ਸ਼ਹਿਰ 'ਚ ਆ ਕੇ ਨਾ ਨਵੇਂ ਸਿਰੋਂ ਕਹਾਣੀ ਸ਼ੁਰੂ ਕਰਨੀ ਪੈਂਦੀ ਹੈ। ਵੈਸੇ ਕਿਸੇ ਵੀ ਦੇਸ਼ 'ਚ ਚਲੇ ਜਾਓ, ਕਿਸੇ ਵੀ ਸ਼ਹਿਰ 'ਚ ਚਲੇ ਜਾਓ, ਤੁਹਾਨੂੰ ਪਹਿਲੇ ਇੱਕ ਦੋ ਦਿਨ ਨਹੀਂ ਸਮਝ ਆਉਂਦਾ, ਉਦੋਂ ਬਾਅਦ ਕਹਾਣੀ ਲੋਟ ਆ ਜਾਂਦੀ ਆ। ਹੁਣ ਮੈਂ ਸ਼ਹਿਰ ਜਾ ਬਦਲ ਕੇ ਆਇਆ ਤਾਂ ਇੱਥੇ ਮੈਨੂੰ ਐ ਲੱਗੀ ਜਾਂਦਾ ਵੀ ਕਿੱਧਰ ਨੂੰ ਜਾਈਏ ਤੇ ਕੀ ਕਰੀਏ। ਮੈਂ ਉਧਰਲੇ ਪਾਸੇ ਨੂੰ ਜਾਣਾ, ਉੱਥੇ ਖੜ੍ਹ ਕੇ ਟੈਕਸੀ ਟੁਕਸੀ ਫੜਦੇ ਆ। ਮੈਨੂੰ ਲੱਗਦਾ ਇੱਥੇ ਮੋਟਰਸਾਈਕਲ ਵਾਲੀਆਂ ਟੈਕਸੀਆਂ ਵੀ ਚੱਲਦੀਆਂ ਨੇ। ਇੱਥੇ ਮੋਟਰਸਾਈਕਲ ਵਾਲੀਆਂ ਟੈਕਸੀਆਂ ਵੀ ਚੱਲਦੀਆਂ ਨੇ। ਮੋਟਰਸਾਈਕਲ ਵਾਲੀ ਟੈਕਸੀ ਕਰਾ ਲਈ ਮੈਂ। ਬਾਈ ਨੇ ਆਪ ਹੀ ਆ ਕੇ ਮੈਨੂੰ ਪੁੱਛ ਲਿਆ, ਮੈਂ ਇਹਦੇ ਨਾਲ ਗੱਲਾਂ ਲੱਗ ਗਿਆ, ਕਹਿੰਦਾ ਚੱਲ ਮੈਂ ਤੈਨੂੰ ਛੱਡਿਆ ਵਾਂ। ਰੁਪਈਆ ਇਹਨੇ ਆਪਣੇ ਕੋਲੋਂ ਦਸ ਲੱਖ ਲਿਆ। ਐਵੇਂ ਦਾ ਸ਼ਹਿਰ ਆ ਭਾਈ, ਬਹੁਤ ਸਾਫ਼ ਸੁਥਰਾ ਤੇ ਬਹੁਤ ਸੋਹਣਾ ਬਣਿਆ ਹੋਇਆ। ਪਹਿਲੀ ਵਾਰੀ ਦੇਖਿਆ ਵੀ ਐਡੇ ਵੱਡੇ, ਐਡਾ ਵੱਡਾ ਤਾਂ ਨਹੀਂ, ਮਤਲਬ ਸ਼ਹਿਰ ਬਹੁਤ ਵੱਡਾ ਇਹ, ਤੇ ਇੰਨੇ ਸੋਹਣੇ ਦੇਸ਼ ਦੇ ਵਿੱਚ ਮੋਟਰਸਾਈਕਲ ਵਾਲੀਆਂ ਟੈਕਸੀਆਂ ਵੀ ਚੱਲਦੀਆਂ ਨੇ। ਚੱਲਦੀਆਂ ਤਾਂ ਆਪਣੇ ਇੰਡੀਆ 'ਚ ਵੀ ਨੇ, ਪਰ ਆਪਾਂ ਨੂੰ ਐ ਹੁੰਦਾ ਵੀ ਜਿਹੜਾ ਕੁਝ ਇੰਡੀਆ 'ਚ ਹੈਗਾ ਸ਼ਾਇਦ ਬਾਹਰ ਨਾ ਹੋਵੇ, ਬਾਹਰ ਕੁਝ ਨਵੀਂ ਚੀਜ਼ ਹੋਊਗੀ, ਵੀ ਉੱਥੇ ਇਕੱਲੀਆਂ ਟੈਕਸੀਆਂ ਹੀ ਚੱਲਦੀਆਂ ਹੋਣਗੀਆਂ। ਪਰ ਇੱਥੇ ਮੋਟਰ ਮੋਟਰਸਾਈਕਲ ਭਾਈ ਸਾਰਾ ਕੁਝ ਹੀ ਚੱਲਦਾ। ਇਹ ਐਪਲੀਕੇਸ਼ਨਾਂ ਤੇ ਚੱਲਦੇ ਨੇ। ਇਹ ਤਾਂ ਮੈਨੂੰ ਇਹਨੇ ਆਪ ਹੀ ਆ ਕੇ ਬੁਲਾ ਲਿਆ, ਮੈਂ ਤਾਂ ਬਹਿ ਗਿਆ ਇਹਦੇ ਨਾਲ।
ਇੱਥੇ ਹੈਲਮਟ ਹੁਲਮਟ ਪਾਉਣ ਵਾਲਾ ਰਿਵਾਜ ਨਹੀਂ ਹੈਗਾ। ਆਹ ਦੇਖੋ ਕਿੱਡਾ ਸੋਹਣਾ ਇੰਡੀਆ ਗੇਟ ਵਰਗਾ ਬਣਿਆ ਹੋਇਆ। ਜਿਵੇਂ ਉਜ਼ਬੇਕਿਸਤਾਨ, ਤਾਜਿਕਿਸਤਾਨ ਘੁੰਮ ਰਹੇ ਸੀ ਨਾ, ਉੱਥੇ ਮੋਟਰਸਾਈਕਲਾਂ ਦਾ ਰਿਵਾਜ ਨਹੀਂ ਸੀ। ਅਫਗਾਨਿਸਤਾਨ ਦੇ ਵਿੱਚ ਰਿਵਾਜ ਹੈਗਾ, ਉੱਥੇ ਛੋਟੇ ਮੋਟਰਸਾਈਕਲ ਸੀ। ਅਫਗਾਨਿਸਤਾਨ ਤੋਂ ਬਾਅਦ Iran ਚ ਆਇਆ, ਇੱਥੇ ਥੋੜ੍ਹੇ ਜਿਹੇ ਵੱਡੇ ਮੋਟਰਸਾਈਕਲ ਹੈਗੇ ਨੇ, ਦੋ ਸੌ ਸੀਸੀ, ਢਾਈ ਸੌ ਸੀਸੀ ਤੱਕ ਮੋਟਰਸਾਈਕਲ ਹੈਗਾ। ਇੱਥੇ ਆ ਕੇ ਐਂ ਜੀ ਕਰਦਾ ਵੀ ਇੱਥੇ ਆਪ ਦਾ ਮੋਟਰਸਾਈਕਲ ਲਿਆ ਕੇ ਚਲਾਈਏ। ਕਦੇ ਨਾ ਕਦੇ ਉਹ ਡ੍ਰੀਮ ਪੂਰਾ ਕਰਾਂਗੇ। ਤੁਸੀਂ ਇਹਨਾਂ ਕੰਟਰੀਆਂ ਦੇ ਵਿੱਚ ਜਦੋਂ ਦਾ ਮੈਂ ਘੁੰਮਣ ਲੱਗਿਆ, ਮੈਂ ਪਹਿਲੀ ਵਾਰੀ ਇੱਥੇ ਥੀਏਟਰ ਦੇਖ ਰਿਹਾ। ਯਹਾਂ ਮੂਵੀ ਮੂਵੀ ਚਲਤੀ ਹੈ, ਫਿਲਮ ਫਿਲਮ ਚਲਤੀ ਹੈ।
Yes, yes.
ਅੱਛਾ, ਪਹਿਲੀ ਵਾਰੀ ਯਾਰ ਇਹਨਾਂ ਮੁਲਕਾਂ ਦੇ ਵਿੱਚ, ਕਿਉਂਕਿ ਇਹ ਸਾਰੇ ਮੁਸਲਿਮ ਦੇਸ਼ ਨੇ, ਤਾਂ ਇੱਥੇ ਇਹਨਾਂ ਚੀਜ਼ਾਂ 'ਚ ਥੋੜ੍ਹਾ ਜਿਹਾ ਬੈਨ ਲੱਗਿਆ ਹੁੰਦਾ, ਕਲੱਬਾਂ ਪੱਬਾਂ ਦੇ ਵਿੱਚ, ਫਿਲਮਾਂ ਦੇ ਵਿੱਚ, ਗਾਣਿਆਂ ਗੂਣਿਆਂ ਤੇ। ਪਰ ਇੱਥੇ ਬਾਈ ਕਹਿੰਦਾ ਵੀ ਫਿਲਮਾਂ ਚੱਲਦੀਆਂ ਨੇ। ਬਾਕੀ ਸਲਮਾਨ ਖਾਨ, ਸ਼ਾਹਰੁਖ ਖਾਨ ਸਾਰਿਆਂ ਨੂੰ ਬਾਈ ਜਾਣਦਾ ਇਹ। You know Salman Khan?
Yes, Salman Khan, Amitabh Bachchan,
ਹਾਂ, Amitabh Bachchan, Kajol, Shahrukh Khan, Ajay Devgan ਵਾਲੀ, ਅਜੇ ਦੇਵਗਨ ਦੀ ਘਰ ਵਾਲੀ ਕਾਜੋਲ ਨੂੰ ਵੀ ਜਾਣਦਾ ਇਹ।
Shah Rukh Khan, Sunil Shetty.
Sunil Shetty, ਅੰਨਾ, ਹਾਂ, ਬਾਹਲੇ ਫੈਨ ਨੇ ਬਾਈ ਹਿੰਦੀ ਫਿਲਮਾਂ ਦੇ ਤਾਂ ਇਹ ਯਾਰ, ਡੱਬ ਕਰਕੇ ਦੇਖਦੇ ਨੇ ਮੈਨੂੰ ਲੱਗਦਾ। ਧਰਮੇਂਦਰਾ, ਹਾਂ, ਸੰਨੀ ਦਿਓਲ, ਬੋਬੀ ਦਿਓਲ ਪੰਜਾਬ।
Yes. Punjab.
ਬਾਈ ਸੰਨੀ ਦਿਓਲ, ਬੋਬੀ ਦਿਓਲ ਤੇ ਧਰਮਿੰਦਰ ਨੂੰ ਵੀ ਜਾਣਦਾ, ਕੋਈ ਬੜਾ ਤਕੜਾ ਫੈਨ ਆ ਇਹ। ਇੰਨੇ ਮੈਂ ਕਿਸੇ ਬੰਦੇ ਕੋਲੋਂ ਅੱਜ ਤੱਕ ਐਕਟਰ ਸੁਣੇ ਨਹੀਂ ਜਿੰਨੇ ਨੇ ਇਕੱਲੇ ਨੇ ਗਿਣਾ ਤੇ।
دوباره
ਹਾਂ, ਇਹ ਦੋਸਤੀ,
ये दोस्ती हम नहीं मरेंगे, दोस्ती हम नहीं तेरा में तोड़ेंगे।
ਹਾਂ, ਨਹੀਂ ਛੋੜेंगे, ਹਾਂ ਹਾਂ, ਇਹ ਦੋਸਤੀ ਹਮ ਨਹੀਂ ਛੋੜेंगे, ਮੈਂ ਦਮ ਤੋੜेंगे, ਇੰਜ ਕਰਕੇ ਗਾਣਾ ਜਿਹੜਾ ਬਾਈ ਉਹ ਵੀ ਜਾਣਦਾ। ਮੇਰੇ ਨਾਲ ਤਾਂ ਜ਼ਿਆਦਾ ਬਾਈ ਨੂੰ ਪਤਾ ਯਾਰ।
ਕੁਛ ਕੁਛ।
ਕੁਛ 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 ਹੋਤਾ ਹੈ। ਇਸ ਸ਼ਹਿਰ 'ਚ ਇੰਡੀਅਨ ਰੈਸਟੋਰੈਂਟ ਤਾਂ ਬਹੁਤ ਨੇ ਯਾਰ, ਮੈਨੂੰ ਉਹਨਾਂ ਦੀ ਟਾਈਮਿੰਗ ਨਹੀਂ ਸਮਝ ਆਈ। ਇਸ ਵੇਲੇ ਬੰਦ ਨੇ, ਰਾਤ ਨੂੰ ਕੋਈ ਅੱਠ ਵਜੇ ਖੁੱਲ੍ਹ ਰਿਹਾ, ਕੋਈ ਨੌ ਵਜੇ ਖੁੱਲ੍ਹ ਰਿਹਾ, ਮੈਨੂੰ ਐ ਨਹੀਂ ਹਿਸਾਬ ਜਾਇਆ। ਜਿਹੜੇ ਤੇ ਮੈਂ ਹੁਣ ਚੱਲਿਆ ਨਾ, ਇਹਦੇ ਉੱਤੇ ਵੀ ਸੱਤ ਵਜੇ ਤੋਂ ਬਾਅਦ, ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਲਿਖਿਆ ਆਇਆ ਭਾਈ ਖੁੱਲ੍ਹ ਗਿਆ ਹੁਣ ਇਹ। Left left, okay. ਲਓ ਜੀ, ਬਾਈ ਹੋਰਾਂ ਨੇ ਆ ਕੇ ਆਪਾਂ ਨੂੰ ਇੱਥੇ ਲਾਤਾ ਤੇ ਉੱਪਰ ਲਿਖਿਆ ਹੋਇਆ ਮਹਾਰਾਜਾ ਇੰਡੀਅਨ ਕਿਊਜ਼ਿਨ, ਇਹ ਰੈਸਟੋਰੈਂਟ ਵਗੈਰਾ ਹੋਊਗਾ। ਖਾਸੀ ਵੱਡੀ ਗੱਲਬਾਤ। ਓ thank you. ਪੂਰੇ ਆਲੇ ਦੁਆਲੇ ਸ਼ੀਸ਼ੇ ਹੀ ਸ਼ੀਸ਼ੇ ਲਾ ਰੱਖੇ ਨੇ ਭਾਈ। ਰੈਸਟੋਰੈਂਟ ਦੇ ਅੰਦਰ ਵੜਨ ਸਾਰ ਤੁਹਾਨੂੰ ਸਰਦਾਰਾਂ ਦੀਆਂ ਫੋਟੋਆਂ ਦਿਖਾ ਦਈਏ ਇੱਥੇ, ਠੀਕ ਆ, ਸਾਰਾ ਇੰਡੀਅਨ। ਓ ਸਤਿ ਸ੍ਰੀ ਅਕਾਲ ਜੀ। I am very good, ਮੈਂ ਠੀਕ ਹੂੰ, ਆਪ ਕੈਸੇ ਹੋ? ਹਾਂ, thank you, thank you so much. ਲੋ ਭਾਈ, ਇਹ ਰੈਸਟੋਰੈਂਟ ਦੇ ਅੰਦਰ ਆਉਣ ਸਾਰ ਸਤਿ ਸ੍ਰੀ ਅਕਾਲ ਬੁਲਾਤੀ। Where I can sit? Oh oh I okay okay, thank you.
ਪ੍ਰਸ਼ਾਦਾ ਪਾਣੀ ਛਕਣ ਤੋਂ ਪਹਿਲਾਂ ਮੈਂ ਮੰਗਾ ਲਈ ਇੱਥੇ ਭਾਈ ਲੱਸੀ। ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ ਸਵੇਰ ਦਾ। ਮੈਂ ਸਿਰਫ ਇੱਕ ਕੋਲਡ ਡਰਿੰਕ ਤੇ ਦੋ ਉਹ ਰੈਪ ਜੇ ਫੜੇ ਸੀ, ਇੱਥੇ ਟ੍ਰੇਨ ਰੁਕੀ ਸੀ ਰਾਹ ਦੇ ਵਿੱਚ, ਹੋਰ ਕੁਝ ਨਹੀਂ ਖਾਧਾ ਪੀਤਾ। ਸਾਰਿਆਂ ਤੋਂ ਪਹਿਲਾਂ ਇੰਡੀਅਨ ਰੈਸਟੋਰੈਂਟ ਲੱਭਿਆ, ਖਾਣ ਪੀਣ ਦੀ ਆਈਟਮਾਂ ਬਹੁਤ ਵਧੀਆ ਸੀ। ਮਟਰ ਮਸ਼ਰੂਮ ਆਰਡਰ ਕੀਤਾ, ਨਾਨ ਵੀ ਇਹਨਾਂ ਕੋਲ, ਰੋਟੀ ਵੀ ਆ। ਤੇ ਹੁਣ ਪਹਿਲਾਂ ਲੱਸੀ ਪੀਂਦੇ ਆ। ਤੇ ਸੋਹਣਾ ਹੀ ਬਹੁਤ ਬਣਿਆ ਹੋਇਆ ਆ ਰੈਸਟੋਰੈਂਟ, ਬਹੁਤ ਜ਼ਿਆਦਾ ਇੱਥੇ ਰੈਸਟੋਰੈਂਟ ਨੇ। ਮੈਂ ਗੂਗਲ ਤੇ ਸਰਚ ਮਾਰ ਰਿਹਾ ਸੀ, ਘੱਟੋ ਘੱਟ ਬਾਰਾਂ ਤੇਰਾਂ ਇੱਥੇ ਇੰਡੀਅਨ ਰੈਸਟੋਰੈਂਟ ਨੇ। ਤੇ ਇੱਕ ਗੱਲ ਹੋਰ ਆ, ਉਹਨਾਂ ਦੀ ਟਾਈਮਿੰਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਸ਼ਾਮ ਜੇ ਨੂੰ ਖੁੱਲ੍ਹਦੇ ਨੇ। ਇਹ ਵਾਲਾ ਰੈਸਟੋਰੈਂਟ ਜਿਹੜਾ ਹੈਗਾ, ਇਹ ਵੀ ਸ਼ਾਮ ਨੂੰ ਸੱਤ ਵਜੇ ਲਿਖਿਆ ਆਇਆ ਇੰਟਰਨੈਟ 'ਤੇ ਭਾਈ ਖੁੱਲ੍ਹ ਗਿਆ, ਜਾਂ ਫਿਰ ਇਹ ਹੋਣਾ ਵੀ ਸ਼ਾਮ ਨੂੰ ਖੁੱਲ੍ਹ ਕੇ ਲੇਟ ਨਾਈਟ ਤੱਕ ਖੁੱਲ੍ਹਦੇ ਹੋਣਗੇ, ਦੁਪਹਿਰੇ ਪੰਜ ਚਾਰ ਘੰਟੇ ਬੰਦ ਰੱਖਦੇ ਹੋਣਗੇ, ਸਵੇਰੇ ਖੋਲ੍ਹਦੇ ਹੋਣਗੇ, ਇਹ ਕੋਈ ਸਿਸਟਮ ਹੋਣਾ। ਤੇ ਡਾਲਰ ਦੇ ਵਿੱਚ ਪੁੱਛਾਂਗੇ ਕਿੰਨੇ ਰੁਪਈਏ ਬਣ ਗਏ, ਉਸ ਹਿਸਾਬ ਨਾਲ ਫਿਰ ਆਪਾਂ ਜੇ ਕੱਲ੍ਹ ਨੂੰ ਖਾਣ ਆਉਣਾ ਹੋਇਆ ਤਾਂ ਆਪਾਂ ਇੱਥੇ ਆਵਾਂਗੇ। ਫਿਲਹਾਲ ਅੱਜ ਦੀ ਡੇਟ ਦੇ ਵਿੱਚ ਬਹੁਤ ਭੁੱਖ ਲੱਗੀ ਪਈ ਆ, ਤਾਂ ਜੋ ਮਿਲ ਗਿਆ ਇੱਥੇ ਆਪਾਂ ਨੂੰ ਖਾ ਕੇ ਗੁਜ਼ਾਰਾ ਕਰਨਾ ਪੈਣਾ। ਲੱਸੀ ਵਧੀਆ ਬਣਾਉਂਦੇ ਨੇ, ਪਤਲੀ ਪਤਲੀ ਕੱਚੀ ਲੱਸੀ ਹੁੰਦੀ ਜਿਹੜੀ ਆਪਣੇ ਪੰਜਾਬ ਵਾਲੀ। ਤੁਸੀਂ ਪਹਿਲਾਂ ਇਹ ਦੇਖੋ ਯਾਰ, ਦੇਖਣ ਨੂੰ ਹੀ ਕਿੰਨਾ ਸੋਹਣਾ ਲੱਗ ਰਿਹਾ। ਉੱਧਰਲੇ ਪਾਸੇ ਰੋਟੀਆਂ, ਰੋਟੀ ਬਹੁਤ ਆ, ਮੈਂ ਦੋ ਕੁ ਰੋਟੀਆਂ ਹੀ ਮੰਗਾਈਆਂ ਸੀ। ਤੇ ਬਹੁਤ ਟਾਈਮ ਬਾਅਦ ਮੈਂ ਕਹਿੰਦਾ ਵੀ ਇਸ ਟੂਰ 'ਤੇ ਪਹਿਲੀ ਵਾਰੀ ਮੈਂ ਮਸ਼ਰੂਮ ਖਾਣ ਲੱਗਿਆ। ਨਹੀਂ ਤਾਂ ਲੋਕ ਇੱਥੇ ਪਤਾ ਕੀ ਖਾਂਦੇ ਨੇ, ਆਪਣਾ ਕੀ ਹੁੰਦਾ ਉਹ ਰਾਜਮਾਂਹ ਹੀ ਖਾਈ ਜਾਂਦੇ ਨੇ, ਰਾਜਮਾਂਹ ਦੇ ਨਾਲ ਭਿੰਡੀ ਬਸ। ਤੇ ਮੈਂ ਪ੍ਰਸ਼ਾਦਾ ਪਾਣੀ ਛਕ ਕੇ ਹਟਿਆ ਸੀ, ਤੇ ਉਸ ਤੋਂ ਬਾਅਦ ਤੁਸੀਂ ਦੇਖੋ ਯਾਰ ਇੱਥੇ ਮਹਿਫਲ ਲੱਗ ਗਈ ਲੈ। ਇੱਕ ਪਾਸੇ ਤਬਲੇ ਵਾਲਾ, ਇੱਕ ਪਾਸੇ ਰਬਾਬ ਵਾਲਾ, ਇੱਕ ਪਾਸੇ ਬਾਈ ਗਿਟਾਰ ਵਾਲਾ। ਲਓ ਜੀ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਇੱਕ ਹੋਰ ਟੈਕਸੀ ਕਰ ਲਈ ਆਪਾਂ। ਤੇ ਇਹ ਬਾਈ ਹੋਰਾਂ ਨਾਲ ਮੈਂ ਇੱਥੋਂ ਦੇ ਕੋਈ ਲੋਕਲ ਕੁੜੀ ਸੀ, ਮੈਂ ਉਹਦੀ ਗੱਲ ਕਰਾਤੀ। ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਦਿਓ, ਕੁੜੀ ਵਧੀਆ ਇੰਗਲਿਸ਼ ਬੋਲਦੀ ਸੀ। ਤੇ ਉਹਨਾਂ ਨੇ ਮੇਰੇ ਹੋਟਲ ਵਾਲਿਆਂ ਨਾਲ ਗੱਲ ਕਰਕੇ ਇਹ ਬਾਈ ਨੂੰ ਸਮਝਾਤਾ ਵੀ ਕਿੱਥੇ ਇਹਨੂੰ ਲਾਹ ਕੇ ਆਉਣਾ। ਤੇ ਇਹ ਬਾਈ ਨੂੰ ਦੋ ਲੱਖ ਰੁਪਈਆ ਇਹ ਬਾਈ ਨੂੰ ਦੇਣਾ। ਮਤਲਬ ਪ੍ਰਸ਼ਾਦਾ ਪਾਣੀ ਠੀਕ ਸੀ, ਪਰ ਥੋੜ੍ਹੀ ਜਿਹੀ ਰੋਟੀ ਕਰੜੀ ਸੀ ਯਾਰ। ਬਾਕੀ ਨੂਣ ਮਿਰਚ ਮਸਾਲਾ ਜਿਹੜਾ ਮਸ਼ਰੂਮ ਮਟਰ ਮੰਗਾਇਆ, ਉਹਦੇ ਵਿੱਚ ਓਕੇ ਸੀ ਕੰਮ। ਕੱਲ੍ਹ ਨੂੰ ਰੋਟੀ ਨਹੀਂ ਆਪਾਂ ਟਰਾਈ ਕਰਦੇ, ਕੱਲ੍ਹ ਨੂੰ ਕੁਝ ਹੋਰ ਦੇਖਾਂਗੇ। ਇੱਥੇ ਨੱਬੇ ਪਰਸੈਂਟ ਮੋਟਰਸਾਈਕਲਾਂ ਦੇ ਮੂਹਰੇ ਨਾ ਐ ਵਿੰਡ ਸ਼ੀਲਡ ਲੱਗੀ ਹੁੰਦੀ ਆ ਬਹੁਤ ਵੱਡੀ ਵੱਡੀ। ਇਹ ਵੈਸੇ ਕੰਪਨੀ ਦੇ ਨਾਲ ਨਹੀਂ ਆਉਂਦੀਆਂ, ਅੱਡ ਤੋਂ ਲਾਉਂਦੇ ਨੇ। ਹੁਣ ਇਹ ਠੰਡ ਦੇ ਮਾਰੇ ਲਾਈ ਆ, ਜਾਂ ਫਿਰ ਰੇਤੇ ਤੋਂ ਬਚਣ ਵਾਸਤੇ, ਜਾਂ ਫਿਰ ਮੱਖੀ ਮੱਛਰ ਤੋਂ ਬਚਣ ਵਾਸਤੇ। ਮੱਖੀ ਮੱਛਰ ਤਾਂ ਇੱਥੇ ਹੈ ਨਹੀਂ, ਠੰਡ ਦੇ ਮਾਰੇ ਹੋਣਾ ਹਿਸਾਬ ਕਿਤਾਬ ਇਹ, ਕਿਉਂਕਿ ਹੁਣ ਵੀ ਇੱਥੇ ਪੰਦਰਾਂ ਕੁ ਡਿਗਰੀ ਟੈਂਪਰੇਚਰ ਆ। ਹੋਸਟਲ 'ਚ ਮੈਨੂੰ ਬਾਈ ਲਾਹ ਕੇ ਗਿਆ ਸੀ ਟੈਕਸੀ ਵਾਲਾ ਬਾਈ, ਉੱਥੇ ਅਵੇਲੇਬਿਲਟੀ ਹੈ ਨਹੀਂ ਸੀ, ਜ਼ੀਰੋ ਸੀ ਕੰਮ, ਤੇ ਉਹਨਾਂ ਨੇ ਸਾਨੂੰ ਇੱਕ ਨਵੇਂ ਹੋਸਟਲ ਦੀ ਲੋਕੇਸ਼ਨ ਦੇ ਦਿੱਤੀ। ਇਸ ਨਵੇਂ ਹੋਸਟਲ ਦੇ ਵਿੱਚ ਮੈਂ ਆ ਗਿਆ, ਘੱਟੋ ਘੱਟ ਉੱਥੋਂ ਡੇਢ ਕਿਲੋਮੀਟਰ ਤੁਰ ਕੇ ਆਏ ਆ ਯਾਰ। ਨਾਲ ਦੋ ਬਾਈ ਸੀ ਚਾਈਨਾ ਦੇ, ਤੇ ਇਹ ਵੀ ਮੇਰੇ ਨਾਲ ਆਏ, ਤੇ ਇਹ ਕਹਿੰਦੇ ਅਸੀਂ ਵੀ ਭਾਈ ਇੰਡੀਆ ਘੁੰਮੇ, ਅੰਮ੍ਰਿਤਸਰ ਗਏ ਆ, ਅਸੀਂ ਗੋਲਡਨ ਟੈਂਪਲ ਦੇਖਿਆ। ਤੇ ਫਿਲਹਾਲ ਇਹ ਥਾਂ ਦੇ ਉੱਤੇ ਮੈਂ ਦੋ ਦਿਨਾਂ ਵਾਸਤੇ ਰੂਮ ਲਿਆ, ਮੈਨੂੰ ਲੱਗਦਾ ਵੀ ਸਤਾਈ ਡਾਲਰ ਆਪਾਂ ਪੇ ਕੀਤੇ ਨੇ। ਵੀਹ ਡਾਲਰ ਮੇਰੇ ਕੋਲ ਹੈਗੇ ਸੀ, ਛੋਟੇ ਡਾਲਰ ਦੀ ਕੋਈ ਜ਼ਿਆਦਾ ਵੈਲਿਊ ਨਹੀਂ ਮਿਲਦੀ, ਉਹਦਾ ਰੇਟ ਵੀ ਨਹੀਂ ਮਿਲਦਾ। ਮੈਂ ਵੀਹ ਇਹਨਾਂ ਨੂੰ ਡਾਲਰ ਦੇ ਦੇ ਤੇ ਬਾਕੀ ਮੈਨੂੰ ਲੱਗਦਾ ਵੀ ਸੱਤਰ ਲੱਖ ਰੁਪਈਆ ਇਹਨਾਂ ਦੇ ਇਹਦੇ ਹਿਸਾਬ ਨਾਲ ਦੇਤਾ, ਤੇ ਇਹਨਾਂ ਦਾ ਜਿਹੜਾ ਇੱਕ ਮਿਲੀਅਨ ਆ ਉਹ ਇੱਕ ਡਾਲਰ ਦੇ ਨੇੜੇ ਤੇੜੇ ਬਣਦਾ। ਤੇ ਹੁਣ ਇੱਥੇ ਆਰਾਮ ਕਰਦੇ ਆ, ਰੈਸਟ ਕਰਦੇ ਆ, ਤੇ ਕੱਲ੍ਹ ਨੂੰ ਤੁਹਾਨੂੰ ਦੋ ਦਿਨ ਆਪਾਂ ਤਹਿਰਾਨ ਸ਼ਹਿਰ ਘੁਮਾਵਾਂਗੇ। ਪਿਛਲੇ ਪੰਦਰਾਂ ਮਿੰਟਾਂ ਤੋਂ ਅਸੀਂ ਇੱਥੇ ਚੈੱਕ ਇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰੰਸੀ ਦੇ ਵਿੱਚ ਹੀ ਉਲਝੇ ਪਏ ਆ ਵੀ ਕਿੰਨੇ ਦੇਣੇ ਨੇ ਤੇ ਕਿੰਨੇ ਮੁੜਨਗੇ। ਬਾਕੀ ਬਣਿਆ ਬਹੁਤ ਸੋਹਣਾ ਹੋਇਆ ਯਾਰ ਹੋਸਟਲ ਇਹ। ਤੇ ਉਹ ਸਾਹਮਣੇ ਬਾਹਰਲੇ ਪਾਸੇ ਮੁੰਡੇ ਦਾ ਮੋਟਰਸਾਈਕਲ ਖੜੇ ਨੇ, ਰਾਈਡਰ ਵੀ ਇੱਥੇ ਆਏ ਹੋਏ ਨੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇੱਥੇ ਵਾਈਫਾਈ ਹੈਗਾ, ਜੇ ਵੀਡੀਓ ਅਪਲੋਡ ਹੋ ਗਈ ਤਾਂ ਵਧੀਆ ਗੱਲ ਆ, ਜੇ ਵੀਡੀਓ ਅਪਲੋਡ ਨਾ ਹੋਈ ਤਾਂ ਮੈਨੂੰ ਲੱਗਦਾ ਵੀ ਅੱਗੇ ਵੀਡੀਓ ਦੇ ਵਿੱਚ ਗੈਪ ਪਊਗਾ ਤੇ ਇਹ ਵੀਡੀਓ ਤੁਹਾਡੇ ਕੋਲ ਪੰਜ ਸੱਤ ਦਿਨ ਲੇਟ ਆ ਰਹੀ ਹੋਊਗੀ, ਤੁਹਾਨੂੰ ਉਹਨੇ ਗੈਪ ਦਾ ਪਤਾ ਨਹੀਂ ਲੱਗਣਾ। ਮੈਂ ਐਡਵਾਂਸ ਦੇ ਵਿੱਚ ਵੀਡੀਓ ਅਪਲੋਡ ਕਰ ਰੱਖੀਆਂ ਸੀ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਤਹਿਰਾਨ ਬਹੁਤ ਸੋਹਣੀ ਸਿਟੀ ਹੈ, ਇੱਥੇ ਗੁਰਦੁਆਰਾ ਸਾਹਿਬ ਵੀ ਹੈ ਇੱਕ, ਤੇ ਸਵੇਰੇ ਹੋ ਸਕਿਆ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।